ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾਂ ਪ੍ਰਭ ਕੇ ਸਰਣ ਸਗਲ ਪੈ ਲਾਥੇ ਦੁੱਖ ਬਿਨ ਸੇ ਸੁਖ ਪਾਇਆ ਦਿਆਲ ਹੋ ਬਾਰ ਬ੍ਰਹਮ ਸੁਆਮੀ ਓਰਾ ਸਤਗੁਰ ਧਿਆਇਆ ਪ੍ਰਭ ਕੇ ਸਰਣ ਸਗਲ ਪੈ ਲਾਥੇ ਦੁਖ ਬਿਨ ਸੇ ਸੁਖ ਪਾਇਆ ਦਇਆਲ ਹੋਆ ਪਾਰ ਬ੍ਰਹਮ ਸੁਆਮੀ ਓਰਾ ਸਤਗੁਰ ਧਿਆਇਆ ਰਬ ਜੀਓ ਤੋ ਮੇਰੋ ਸਾਹਿਬ ਦਾਤਾ ਕਰ ਕਿਰਪਾ ਪ੍ਰਭ ਦੇਨ ਦਿਆਲਾ ਗੁਣ ਗਾਵੋ ਰੰਗ ਰਤਾ ਰਹਾ ਸਤ ਗੁਰ ਨਾਮਨ ਧਾਨ ਦਰੜਾਇਆ ਚਿੰਤਾ ਸਕਲ ਬਿਨਾਸੀ ਕਰ ਕਿਰਪਾ ਆਪਣੋ ਕਰ ਲੀਨਾ ਮਨਵਸਿਆ ਅਬਿਨਾਸੀ ਤਾ ਕੋ ਬਿਗਨ ਨ ਕੋ ਲਾਗੈ ਜੋ ਸਤਗੁਰ ਆਪਣੈ ਰਾਖੈ ਚਰਨ ਕਮਲ ਪਸਾਰ ਦੇ ਅੰਤਰ ਅੰਮ੍ਰਿਤ ਹਰ ਰਸ ਚਾਖੇ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੀ ਸ਼ਿ ਭਜਾਈ ਨਾਨਕ ਦਾਸ ਤਾ ਕੈ ਬਲੇ ਹਾਰੈ ਜਨ ਪੂਰਨ ਪੈਜ ਰਖਾਈ ਕਰ ਸੇਵਾ ਸੇਵਕ ਪ੍ਰਭ ਆਪਣੇ ਜਨਮਨ ਕੇ ਈਸ਼ ਪੁਜਾਇ। ਨਾਨਕ ਦਾ ਸਦਾ ਕੈ ਬਲਿਹਾਰੈ। ਜਨ ਪੂਰਨ ਬੈਜ ਰਖਾਇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।